ਹਾਂਜੀ, ਕੀ ਹਾਲ ਨੇ ਪੰਜਾਬੀਓ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਹੁਣ ਆਪਾਂ ਪੰਜਾਬੀ ਹੈਗੇ ਆ, ਆਪਾਂ ਹੁਣ ਹਰ ਜਗ੍ਹਾ, ਹਰ ਖੇਤਰ ਵਿੱਚ ਆਪਾਂ ਛਾਏ ਹੋਏ ਹਾਂ, ਠੀਕ ਹੈ। ਚਾਹੇ ਉਹ ਖੇਤੀਬਾੜੀ ਦੇ ਕੰਮ ਨੂੰ ਲੈ ਕੇ ਹੋ ਗਏ, ਚਾਹੇ ਅਨਾਜ ਪੈਦਾ ਕਰਨ 'ਚ ਹੋ ਗਏ, ਜਾਂ ਕੁਛ ਵੀ, ਹਰ ਫੀਲਡ ਵਿੱਚ ਪੰਜਾਬੀ ਇੰਨਾ ਅਹਿਮ ਆਉਂਦਾ ਹੈ। ਚਾਹੇ ਉਹ ਕੈਨੇਡਾ ਜਾਣ ਦਾ ਜਾਂ ਹੋ ਗਿਆ ਜਾਂ ਬਾਹਰ ਜਾਣਾ ਹੋ ਗਿਆ, ਹੈ ਨਾ, ਅਬਰੋਡ ਦੇਸ਼ਾਂ 'ਚ। ਹੁਣ ਤੱਕ ਕੈਨੇਡਾ 'ਚ ਵੀ ਲੋਕ ਗੋਰੇ ਘੱਟ ਹੀ ਦੇਖਣ ਨੂੰ ਮਿਲਦੇ, ਉੱਥੇ ਪੰਜਾਬੀ ਹੀ ਛਾਏ ਹੋਏ ਨੇ। ਹਰ ਜਗ੍ਹਾ ਪੰਜਾਬੀ ਪੰਜਾਬੀ ਹੋਈ ਪਈ ਹੈ। ਪਰ ਜਿਹੜੀ ਆਪਾਂ ਅੱਜ ਦੀ ਵੀਡੀਓ 'ਚ ਡਿਸਕਸ ਕਰਨ ਵਾਲੇ ਹਾਂ, ਉਹ ਇੱਕ ਜਿਹੜੀ ਅਹਿਮ ਇੱਕ ਗੱਲ ਹੈਗੀ ਹੈ ਕਿ ਜਿਹੜੀ ਅੱਜ ਬਹੁਤ ਵੱਡੀ ਪੰਜਾਬ 'ਚ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੀ ਇਹ ਗੱਲਬਾਤ ਆਪਾਂ ਕਰਨ ਵਾਲੇ ਹਾਂ, ਠੀਕ ਹੈ। ਜਿਹੜੀ ਇਹ ਗੱਲਬਾਤ ਦਾ ਮੇਨ ਮੁੱਦਾ ਹੈਗਾ ਕਿ ਜਿਹੜੀ ਇਹ ਠੱਗੀ ਕੀਤੀ ਗਈ ਹੈ, ਉਹ ਠੱਗੀ ਜਿਹੜਾ ਕਰਨ ਵਾਲਾ ਵੀ ਇੱਕ ਪੰਜਾਬੀ ਹੀ ਹੈਗਾ। ਪੰਜਾਬੀ ਨੇ ਹੀ ਪੰਜਾਬੀ ਨੂੰ ਲੁੱਟਿਆ। ਪੰਜਾਬੀ ਹੀ ਹੁਣ ਜਿਹੜੇ ਪੰਜਾਬ ਦਾ ਹੁਣ ਨਾਮ ਬਦਨਾਮ ਕਰਨ ਲੱਗੇ ਨੇ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਪੰਜਾਬੀ ਹੀ ਕਿਉਂ ਕ੍ਰਿਸਚਨ ਬਣਦੇ ਜਾ ਰਹੇ ਨੇ। ਉਹਦੀ ਮੈਂ ਵਜ੍ਹਾ ਵੀ ਦੱਸੀ ਸੀ ਤੁਹਾਨੂੰ। ਇੱਕ ਹੋਰ ਮੁੱਦਾ ਹੁਣ ਨਵਾਂ ਸਾਹਮਣੇ ਆਇਆ ਹੈ। ਤੁਹਾਨੂੰ ਯਾਦ ਹੋਏਗਾ ਕਿ ਇੱਕ ਪਰਲਸ ਗਰੁੱਪ ਵੱਲੋਂ ਇੱਕ ਪਹਿਲਾਂ ਆਪਣੇ ਪੰਜਾਬੀਆਂ ਨੂੰ ਇੱਕ ਸੁਪਨਾ ਦਿਖਾਇਆ ਗਿਆ ਸੀਗਾ ਕਿ ਤੁਸੀਂ ਸਾਡੀ ਕੰਪਨੀ 'ਚ ਇਨਵੈਸਟਮੈਂਟ ਕਰੋ, ਅਸੀਂ ਤੁਹਾਨੂੰ ਜਗ੍ਹਾ ਲੈ ਕੇ ਦੇਵਾਂਗੇ, ਜਗ੍ਹਾ ਵਿੱਚ ਤੁਹਾਡੇ ਮਕਾਨ, ਤੁਹਾਨੂੰ ਕੋਠੀਆਂ ਤੁਹਾਡੀਆਂ ਪਾ ਕੇ ਦੇਵਾਂਗੇ, ਬਣਾ ਕੇ ਦੇਵਾਂਗੇ ਸਸਤੇ ਰੇਟਾਂ 'ਚ। ਹਜੇ ਉਹ ਪਰਲਸ ਕੰਪਨੀ ਵਾਲਾ ਲੋਕ ਮੁੱਦਾ ਹਜੇ ਠੰਡਾ ਨਹੀਂ ਹੋਇਆ, ਲੋਕ ਹਜੇ ਉਸ ਗੱਲ ਨੂੰ ਭੁੱਲੇ ਨਹੀਂ ਕਿ ਇੱਕ ਨਵਾਂ ਹੋਰ ਸਕੈਮ ਆਪਣਾ ਸਾਹਮਣੇ ਆ ਚੁੱਕਿਆ, ਜਿਹੜਾ ਕਿ ਸਕੈਮ ਕਰਨ ਵਾਲਾ ਇੱਕ ਪੰਜਾਬੀ ਹੀ ਹੈਗਾ। ਮੋਸਟਲੀ ਜਿਹੜੀ ਗੱਲ ਸਕੈਮ ਹੈਗਾ, ਉਹ ਸਕੈਮ ਪੰਜਾਬੀ ਨੇ ਹੀ ਕੀਤਾ ਅਤੇ ਕੀਤਾ ਵੀ ਪੰਜਾਬੀਆਂ ਨਾਲ ਹੀ। ਪੰਜਾਬੀਆਂ ਨਾਲ ਹੀ ਉਸਨੇ ਉਹ ਸਕੈਮ ਕੀਤਾ, ਪੰਜਾਬੀਆਂ ਨੂੰ ਹੀ ਲੁੱਟਿਆ, ਪੰਜਾਬੀ ਹੋ ਕੇ ਪੰਜਾਬੀ ਬੰਦਿਆਂ ਨੂੰ ਹੀ ਲੁੱਟਿਆ ਪਿਆ। ਗੱਲਬਾਤ ਆਪਾਂ ਕਰਦੇ ਹਾਂ ਕਿ ਇੱਕ ਜਗਦੇਵ ਸਿੰਘ ਖਾਲਸਾ, ਪਰ ਉਹਨੂੰ ਖਾਲਸਾ ਕਹਿਣਾ ਹੁਣ ਮੇਰਾ ਜੀਅ ਨਹੀਂ ਕਰਦਾ ਕਿ ਜਿਹੜਾ ਜਗਦੇਵ ਸਿੰਘ ਕੌਣ ਹੈ, ਕਿ ਜਗਦੇਵ ਸਿੰਘ ਆਪਾਂ ਇੱਕ ਹੁਣ ਬਹੁਤ ਸਾਰੀਆਂ YouTube 'ਤੇ ਵੀਡੀਓ ਦੇਖੀਆਂ ਹੋਣਗੀਆਂ, ਆਪਣੇ ਪਿੰਡਾਂ 'ਚ ਪਰਚੇ ਵੀ ਵੰਡੇ ਗਏ ਹੋਣਗੇ, ਐਡਵਰਟਾਈਜ਼ਮੈਂਟ ਕੀਤੀ ਹੋਣੀ। ਜਗਦੇਵ ਸਿੰਘ ਜਿਹੜਾ ਕਿ 13-13 ਕਿਸਾਨ ਹੱਟ ਚਲਾਉਂਦਾ ਹੈ। ਕਿਸਾਨ ਹੱਟ ਮਤਲਬ ਕਿ ਉਹ ਕਿਸਾਨ ਇੱਕ ਫਰੈਂਚਾਈਜ਼ੀ ਪ੍ਰੋਵਾਈਡ ਕਰਦਾ ਹੈ ਕਿ ਜਿਵੇਂ ਕਿ ਆਪਣੇ ਕੋਲ ਬਿੱਗ ਬਾਜ਼ਾਰ ਹੋਇਆ ਜਾਂ ਕੋਈ ਹੋਰ ਆਪਣਾ ਸ਼ੋਪਿੰਗ ਕੰਪਲੈਕਸ ਹੋਏ, ਜਿਹੜਾ ਕਿ ਆਪਾਂ ਇਕੱਠਾ ਸਮਾਨ ਜਿੱਥੇ ਆਪਾਂ ਲੋੜ ਅਨੁਸਾਰ ਖਰੀਦਦੇ ਹੁੰਦੇ ਹਾਂ। ਉਹ ਜਗਦੇਵ ਸਿੰਘ ਇੱਕ ਪੰਜਾਬੀ ਹੀ ਹੈਗਾ ਆਪਣਾ, ਜਿਹੜਾ ਕਿ ਇੱਕ 13-13 ਦੇ ਨਾਂ 'ਤੇ ਕਿਸਾਨ ਹੱਟ ਚਲਾ ਰਿਹਾ ਸੀਗਾ। ਉਸਨੇ ਇੱਕ ਪੰਜਾਬੀ ਬੰਦੇ ਜਾਂ ਪੰਜਾਬੀ ਬੰਦਿਆਂ ਨਾਲ ਘੱਟੋ ਘੱਟ 40 ਲੱਖ ਰੁਪਏ ਦੀ ਠੱਗੀ ਮਾਰੀ ਹੈ। 40 ਲੱਖ ਰੁਪਏ ਦੀ ਠੱਗੀ ਦਾ ਲੋਕ ਸ਼ਿਕਾਰ ਹੋਏ ਨੇ ਜਗਦੇਵ ਸਿੰਘ ਖਾਲਸਾ ਦੇ ਹੱਥੋਂ। ਖਾਲਸਾ ਤਾਂ ਆਪਾਂ ਨੂੰ ਕਹਿ ਨਹੀਂ ਸਕਦੇ, ਕਿਉਂਕਿ ਖਾਲਸਾ ਸੱਚਾ ਰੱਬ ਦਾ ਸਰੂਪ ਹੁੰਦਾ ਹੈ। ਉਸਨੇ ਖਾਲਸੇ ਭਾਈ ਚ ਪਹਿਰਾਵੇ ਵਿੱਚ ਹੁੰਦੇ ਹੋਏ ਵੀ ਲੋਕਾਂ ਨਾਲ 40 ਲੱਖ ਦੀ ਠੱਗੀ ਮਾਰੀ। ਠੱਗੀ ਕਿਵੇਂ ਹੋਈ, ਹੁਣ ਆਪਾਂ ਇਸ ਗੱਲ ਦਾ ਡਿਸਕਸ ਕਰਦੇ ਹਾਂ ਕਿ ਜਿਵੇਂ ਪਰਲਸ ਕੰਪਨੀ ਵੱਲੋਂ ਲੋਕਾਂ ਨੂੰ ਸੁਪਨੇ ਦਿਖਾਏ ਗਏ ਸੀਗੇ ਕਿ ਤੁਸੀਂ ਸਾਡੀ ਕੰਪਨੀ ਵਿੱਚ ਇਨਵੈਸਟ ਕਰੋ, ਤੁਸੀਂ ਸਾਡੀ ਕੰਪਨੀ 'ਚ ਪੈਸਾ ਲਾਓ, ਤਾਂ ਕਿ ਤੁਹਾਡਾ ਜਿਹੜਾ ਕਿ ਅਸੀਂ ਤੁਹਾਡੇ ਸੁਪਨਿਆਂ ਦਾ ਘਰ ਤੁਹਾਨੂੰ ਬਣਾ ਕੇ ਦੇਵਾਂਗੇ, ਤੁਹਾਨੂੰ ਪ੍ਰਾਪਰਟੀ ਖਰੀਦ ਕੇ ਦੇਵਾਂਗੇ। ਪਰ ਪਰਲ ਕੰਪਨੀ ਨੇ ਕੀ ਕੀਤਾ ਕਿ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸੀਗੇ, ਜਿਵੇਂ 10-10 ਸਾਲ ਪਹਿਲਾਂ, ਕਿ ਉਹਨਾਂ 10 ਸਾਲਾਂ ਤੋਂ ਤੁਸੀਂ ਇਨਵੈਸਟਮੈਂਟ ਕਰਨਾ, ਤੇ ਪਰਲ ਕੰਪਨੀ ਨੇ ਆਪਣੇ ਪਲਾਟ ਖਰੀਦ ਲਏ ਸੀ ਆਪਣੇ ਨਾਂ 'ਤੇ।
ਮੁੜ ਕੇ ਅੱਜ ਪਰਲ ਕੰਪਨੀ ਦਾ ਉਹੀ ਗਰੁੱਪ ਦਾ ਜਿਹੜਾ ਮੇਨ ਪ੍ਰਧਾਨ ਸੀਗਾ, ਉਹ ਜੇਲ੍ਹ 'ਚ ਬੈਠਾ ਹੈ। ਹੁਣ ਇੱਕ ਨਵਾਂ ਮੁੱਦਾ ਸਾਹਮਣੇ ਆਇਆ, ਨਵਾਂ ਮੁੱਦਾ ਸਾਹਮਣੇ ਆਇਆ ਕਿ ਜਗਦੇਵ ਸਿੰਘ ਵੱਲੋਂ ਪੰਜਾਬੀਆਂ ਨਾਲ ਹੀ ਇੱਕ ਠੱਗੀ ਕੀਤੀ ਗਈ ਹੈ, ਪੰਜਾਬੀਆਂ ਨੂੰ ਹੀ ਲੁੱਟਿਆ ਗਿਆ ਹੈ। ਕਿਸਾਨ ਹੱਟ ਤੁਸੀਂ ਬਹੁਤ ਮਸ਼ਹੂਰ ਹੈਗੀ ਸੀ ਜਿਹੜੀ ਇਹ ਸੋਸ਼ਲ ਮੀਡੀਆ 'ਤੇ ਤੁਸੀਂ ਇੱਕ ਸੁਣਿਆ ਹੋਊਗਾ ਕਿ 13 13 ਨਾਂ 'ਤੇ, ਬਾਬੇ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਜਿਹੜੀ ਇਹ ਕਿਸਾਨ ਹੱਟ ਚਲਾਉਂਦਾ ਸੀਗਾ, ਬਾਬੇ ਗੁਰੂ ਨਾਨਕ ਦੇ ਨਾਂ 'ਤੇ ਹੀ ਲੋਕਾਂ ਨੂੰ ਨਾਂ ਲੈ ਲੈ ਕੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਵੀਡੀਓ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਕਿ ਇੱਕ ਕਿਸਾਨ ਹੈਗਾ ਜਿਹੜਾ ਕਿ ਰੋ ਰੋ ਕੇ ਉਹਦਾ ਬੁਰਾ ਹਾਲ ਹੈ, ਉਸਦੇ ਘਰ ਦਾ ਰਾਸ਼ਨ ਪਾਣੀ ਤੱਕ ਵਿਕ ਗਿਆ। ਇਸ ਗੱਲ ਪਿੱਛੇ ਮੇਨ ਮੁੱਦਾ ਗੱਲਬਾਤ ਹੈ ਕਿ ਇਸ ਪਰਿਵਾਰ ਨੇ, ਇਸ ਬਾਪੂ ਨੇ ਜਗਦੇਵ ਸਿੰਘ ਕੋਲੋਂ ਇੱਕ ਫਰੈਂਚਾਈਜ਼ੀ ਲਈ ਸੀ। ਫਰੈਂਚਾਈਜ਼ੀ ਜਿਹੜੀ ਕਿ ਉਹਨੂੰ 40 ਲੱਖ ਰੁਪਏ 'ਚ ਮਿਲੀ ਸੀ। 40 ਲੱਖ ਰੁਪਏ ਲਾ ਕੇ ਉਹਨੇ ਉਹਦੇ ਨਾਲ ਐਗਰੀਮੈਂਟ ਕੀਤਾ ਸੀ ਕਿ ਮੈਂ ਤੁਹਾਡੇ ਤੱਕ ਆਪਣਾ ਸਮਾਨ ਜਿਹੜਾ ਹੈਗਾ ਆਪਾਂ ਪਹੁੰਚਾਵਾਂਗਾ, ਤਾਂ ਤੁਸੀਂ ਉਹ ਸਮਾਨ ਨੂੰ ਅਗਾਂਹ ਜਿਹੜਾ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਕਿਸਾਨ ਹੱਟ ਦੀਆਂ, ਤੁਸੀਂ ਉਹਨਾਂ ਤੱਕ ਸਪਲਾਈ ਕਰਨਾ ਅਤੇ ਤੁਹਾਨੂੰ ਲੱਖਾਂ ਕਰੋੜਾਂ ਦੀ ਆਮਦਨ ਹੋਏਗੀ। ਬਾਪੂ ਨੇ ਕੀ ਕੀਤਾ? ਬਾਪੂ ਨੇ ਜਿਹੜਾ ਉਹਦੀ ਸਾਲ ਭਰ ਦੀ ਜਾਂ ਉਮਰ ਭਰ ਦੀ ਜਿੰਨੀ ਮਿਹਨਤ ਦੀ ਕਮਾਈ ਸੀ ਦੋ ਪੀੜ੍ਹੀਆਂ ਦੀ, ਉਹਨੇ ਬਿਨਾਂ ਕੁਛ ਸੋਚੇ ਸਮਝੇ ਉਹਦੀਆਂ ਵੀਡੀਓਆਂ ਦੇਖੇ, ਉਹਦੇ ਪਹਿਰਾਵੇ ਵਿੱਚ ਆ ਕੇ 40 ਲੱਖ ਰੁਪਏ ਦੀ ਇਨਵੈਸਟਮੈਂਟ ਕਰਤੀ। ਉਹ 40 ਲੱਖ ਰੁਪਇਆ ਅੱਜ ਉਹਦਾ ਡੁੱਬ ਗਿਆ। ਕਿਉਂਕਿ ਮੰਨ ਕੇ ਚਲੋ ਉਹ ਜਗਦੇਵ ਕੀ ਕਹਿੰਦਾ ਸੀਗਾ ਕਿ ਇਨਵੈਸਟ ਕਿ ਤੋਂ ਤੁਸੀਂ ਉਹ ਬੰਦੇ ਨੂੰ ਟਾਰਗੇਟ ਕਰਦਾ ਸੀਗਾ ਜਿਹੜੇ ਗੁਰਸਿੱਖ ਭਾਈਚਾਰੇ ਨਾਲ ਸੰਬੰਧ ਸੀਗੇ, ਗੁਰਸਿੱਖ ਸੀਗੇ, ਕਿ ਜਿਹੜੇ ਉਹਦੇ ਗੱਲਾਂ ਵਿੱਚ ਆ ਸਕਣ। ਜਗਦੇਵ ਨੇ ਕੀ ਕੀਤਾ ਕਿ ਉਹਨਾਂ ਨਾਲ ਇੱਕ ਕੰਟਰੈਕਟ ਸਾਈਨ ਕਰਦਾ ਸੀ, ਕਿਸਾਨ 13 13 ਨਾਂ ਦੇ ਹੱਟ ਦੇ ਨਾਂ ਦੇ ਉੱਤੇ ਇੱਕ ਕੰਪਨੀ ਚਲਾਉਂਦਾ ਸੀਗਾ। ਉਹਨਾਂ ਨਾਲ ਕੰਟਰੈਕਟ ਸਾਈਨ ਕਰਦਾ ਕਿ ਤੁਸੀਂ ਇੱਕ ਜਗ੍ਹਾ ਲਓ, ਜਗ੍ਹਾ ਦਾ ਤੁਹਾਨੂੰ ਮੈਂ ਆਪਣੀ ਕੰਪਨੀ ਦੀ ਤੁਹਾਨੂੰ ਫਰੈਂਚਾਈਜ਼ੀ ਪ੍ਰੋਵਾਈਡ ਕਰਾਵਾਂਗਾ। ਫਰੈਂਚਾਈਜ਼ੀ ਕੀ ਹੋਏਗੀ? ਜਿਹਦੇ ਵਿੱਚ ਮੈਂ ਤੁਹਾਨੂੰ ਸਮਾਨ ਭੇਜਾਂਗਾ, ਜਿਵੇਂ ਕੋਈ ਖਾਣ ਪੀਣ ਦਾ ਸਮਾਨ ਹੋ ਗਿਆ ਜਾਂ ਰੋਜ਼ਾਨਾ ਦੀ ਵਰਤੋਂ ਵਿੱਚ ਆਉਣ ਵਾਲਾ ਸਮਾਨ ਹੋ ਗਿਆ, ਕੁਛ ਵੀ ਤਰ੍ਹਾਂ ਦਾ ਤੁਸੀਂ ਉਹ ਲੋਕਾਂ ਨੂੰ ਸੇਲ ਕਰਨਾ ਤਾਂ ਲੋਕ ਤੁਹਾਡੀ ਦੁਕਾਨ 'ਤੇ ਆ ਕੇ ਸਾਡੀ ਫਰੈਂਚਾਈਜ਼ ਤੋਂ ਕਮਾਈ ਤੁਸੀਂ ਕਰ ਸਕੋਗੇ। ਪਰ ਜਿਹੜੀ ਮੇਨ ਗੱਲ ਹੈਗੀ ਹੈ ਕਿ ਕਮਾਈ ਹੋਣ ਦੀ ਥਾਂ ਦੂਰ, ਉਹਨੂੰ ਉਦੋਂ ਦੁੱਗਣਾ ਬਾਪੂ ਨੂੰ ਨੁਕਸਾਨ ਹੋ ਗਿਆ। ਨੁਕਸਾਨ ਕਿਵੇਂ ਹੋਇਆ ਕਿ ਜਦੋਂ ਮੰਨ ਕੇ ਚਲੋ ਕਿ ਜਦੋਂ ਮਾਲ ਦੀ ਸਪਲਾਈ ਤੁਹਾਡੇ ਕੋਲ ਆਉਂਦੀ ਹੈ ਤਾਂ ਦੁਕਾਨ ਵਿੱਚ ਜਿਹੜਾ ਪਿਆ ਹੋਇਆ ਅਕਸਰ ਇੱਕ ਚੀਜ਼ ਦੀ ਐਕਸਪਾਇਰੀ ਡੇਟ ਹੁੰਦੀ ਹੈ। ਉਹ ਚੀਜ਼ ਜਦੋਂ ਐਕਸਪਾਇਰ ਹੋਣ ਲੱਗੀ ਤਾਂ ਬਾਪੂ ਨੇ ਉਹਨਾਂ ਨੂੰ, ਜਗਦੇਵ ਨੂੰ ਕਿਹਾ ਕਿ ਆਪਣੇ ਜਿਹੜਾ ਸਮਾਨ ਭਾਈ ਐਕਸਪਾਇਰ ਹੋਣ ਲੱਗਾ, ਤੂੰ ਵਾਪਸ ਲੈ ਜਾ। ਉਹ ਵਾਪਸ ਕਹਿ ਕਹਾ ਕੇ ਕਿਵੇਂ ਨਾ ਕਿਵੇਂ ਕਰ ਦਿੰਦੇ, ਪਰ ਨਵਾਂ ਮਾਲ ਉਹਦੇ ਕੋਲ ਪਹੁੰਚਦਾ ਹੀ ਨਹੀਂ ਸੀਗਾ ਜਿਹੜੀ ਉਹਨਾਂ ਨੇ ਸਪਲਾਈ ਕਰਨੀ ਸੀਗੀ। ਉਹਨਾਂ ਨੇ ਆਪਦੇ ਟਰੱਕ ਵੀ ਵਿੱਚ ਪਾਏ, ਉਹ ਟਰੱਕ ਦਾ 13,000 ਰੁਪਇਆ ਦਾ ਖਰਚਾ ਸੀਗਾ, ਉਹ ਵੀ ਪੱਲਿਓਂ ਦਿੰਦੇ ਸੀਗੇ ਸਭ ਕੁਛ ਕਰਕੇ, ਪਰ ਅਸਲ ਵਿੱਚ ਉਹਨਾਂ ਕੋਲ ਮਾਲ ਪਹੁੰਚਦਾ ਹੀ ਨਹੀਂ ਸੀਗਾ, ਉਹ ਸਪਲਾਈ ਕਿਸ ਚੀਜ਼ ਦੀ ਕਰਨਗੇ? ਕਿਸਾਨ ਜਿਹੜਾ ਹੈਗਾ ਸੀਗਾ, ਜਿਹੜਾ ਹੁਣ ਬਾਪੂ ਸੀਗਾ, ਬਾਪੂ ਨੇ ਜਦੋਂ ਪਤਾ ਲੱਗਿਆ, ਉਹਨੇ ਬਈ ਥਾਂ ਨਾ ਜਾ ਕੇ ਸ਼ਿਕਾਇਤ ਦਰਜ ਕਰਵਾਈ। ਇਕੱਲਾ ਬਾਪੂ ਨਹੀਂ, ਬਾਪੂ ਦੇ ਨਾਲ ਇੱਕ ਬੰਦਾ ਹੋਰ ਵੀ ਹੈਗੇ ਆ ਜਿਨ੍ਹਾਂ ਨੇ 40 40 50 50 ਲੱਖ ਲਾ ਕੇ ਇਹਨਾਂ ਦੀ ਕਿਸਾਨ ਹੱਟ ਦੀ ਫਰੈਂਚਾਈਜ਼ੀ ਲਈ ਸੀ, ਤਾਂ ਕਿ ਉਹਨਾਂ ਨੂੰ ਦਿਖਾਇਆ ਗਿਆ ਸੀਗਾ ਕਿ ਤੁਹਾਨੂੰ ਇਹ ਇੱਕ ਇਨਕਮ ਦਾ ਸਾਧਨ ਹੋਏਗਾ, ਤੁਹਾਡੀ ਆਮਦਨ ਵਿੱਚ ਵਾਧਾ ਹੋਏਗਾ। ਪਰ ਇਹਦੇ ਨਾਂ 'ਤੇ, ਕਿਸਾਨ ਹੱਟ ਦੇ ਨਾਂ 'ਤੇ ਜਗਦੇਵ ਨੇ ਲੋਕਾਂ ਨਾਲ ਵਾਧੂ ਲੱਖਾਂ ਦੀ ਠੱਗੀ ਮਾਰੀ ਹੈ।
40-40 ਲੱਖ ਰੁਪਇਆ, 40 ਲੱਖ ਰੁਪਇਆ ਮਾਮੂਲੀ ਗੱਲ ਨਹੀਂ ਹੁੰਦੀ। ਪੀੜ੍ਹੀਆਂ ਪੀੜ੍ਹੀਆਂ ਲੱਗ ਜਾਂਦੀਆਂ ਨੇ 40 ਲੱਖ ਰੁਪਇਆ ਕਮਾਉਂਦੇ ਨੂੰ। ਲੋਕਾਂ ਦੀ ਮਿਹਨਤ ਦੀ ਕਮਾਈ ਹੁੰਦੀ ਹੈ, ਜਿਹੜੀ ਕਿ ਲੋਕ ਆਪਦੀ ਬਿਨਾਂ ਸੋਚੇ ਸਮਝੇ ਕਿਸੇ ਦੇ ਪਿੱਛੇ ਲਾ ਦਿੰਦੇ ਨੇ। ਬਾਪੂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਬੁਰਾ ਹਾਲ ਕਿਉਂ ਹੋਣਾ ਹੀ ਸੀਗਾ ਉਹਨਾਂ ਦੱਸੋ, ਤੁਹਾਡੇ ਸਾਹਮਣੇ ਹੈ ਜੋ 40 ਲੱਖ ਰੁਪਇਆ। ਮੁੰਡਿਆਂ ਨੇ ਉਹਨੂੰ ਬਹੁਤ ਕਿਹਾ ਕਿ ਬਾਪੂ, ਇਹ ਬੰਦਾ ਆਪਾਂ ਨੂੰ ਠੀਕ ਨਹੀਂ ਲੱਗਦਾ, ਇਹਦੇ ਪਿੱਛੇ ਲੱਗ ਕੇ ਆਪਾਂ 40 ਲੱਖ ਰੁਪਇਆ ਨਾ ਲਾਈਏ। 40 ਲੱਖ ਰੁਪਇਆ ਅੱਜ ਲਾਉਣੇ ਪਏ ਆ, ਕੱਲ੍ਹ ਨੂੰ ਇਹਦਾ ਕੋਈ ਆਈ ਨਹੀਂ ਪਤਾ 40 ਲੱਖ ਰੁਪਇਆ ਆਪਾਂ ਕਦੋਂ ਕਮਾਵਾਂਗੇ। ਤੁਸੀਂ ਆਪ ਸਿਆਣੇ ਹੋ, ਤੁਹਾਡੀ ਇੰਨੀ ਉਮਰ ਹੋ ਗਈ, ਤੁਹਾਡੀ 40 ਲੱਖ ਰੁਪਇਆ ਤੁਸੀਂ ਕਮਾਇਆ ਅਤੇ ਉਹੀ 40 ਲੱਖ ਰੁਪਇਆ ਲਾ ਕੇ ਆਪਾਂ 10 ਜਾਂ ਮਹੀਨੇ 'ਚ, 10 ਮਹੀਨਿਆਂ 'ਚ ਜਾਂ ਮਹੀਨੇ ਸਾਲ 'ਚ ਕਿਵੇਂ ਕਮਾ ਲਾਂਗੇ? ਤੁਸੀਂ ਆਪ ਦੱਸੋ, ਠੀਕ ਹੈ। ਪਰ ਬਾਪੂ ਨੇ ਉਹ ਮੁੰਡਿਆਂ ਦੀ ਗੱਲ ਅਣਦੇਖਾ ਕਰ ਦਿੱਤਾ। ਹੁਣ ਬਾਪੂ ਦਾ ਬੁਰਾ ਹਾਲ ਹੋਇਆ ਪਿਆ। ਇੱਥੋਂ ਤੱਕ ਉਹਨਾਂ ਦਾ ਨੌਬਤ ਆ ਗਈ ਕਿ ਹੁਣ ਉਹਨਾਂ ਦੇ ਘਰ ਲੰਗਰ ਪੱਕਣਾ ਤੱਕ ਔਖਾ ਹੋ ਗਿਆ। ਬਾਪੂ ਦੀ ਅੱਖਾਂ ਦੀ ਨਿਗਾਹ ਚਲੀ ਗਈ। ਅੱਖਾਂ ਦੀ ਨਿਗਾਹ ਕਿਉਂ ਚਲੀ ਗਈ? ਕਿਉਂਕਿ ਉਹਦਾ ਬਲੱਡ ਵੱਧ ਗਿਆ। ਬਲੱਡ ਵਧਣ ਨਾਲ ਉਹ ਅੰਨ੍ਹਾ ਹੋ ਗਿਆ ਵਿਚਾਰਾ। ਉਹ ਬੈਠਾ ਹੁਣ ਤਰਲੇ ਕੱਢੀ ਜਾਂਦਾ। ਕਦੇ ਤੁਸੀਂ ਤਾਂ ਨਹੀਂ ਇਸ ਠੱਗੀ ਦਾ ਸ਼ਿਕਾਰ ਹੋਏ? ਕਿਉਂਕਿ ਪਰਚੇ ਅਕਸਰ ਤੁਹਾਡੇ ਪਿੰਡ ਵੀ ਵੰਡੇ ਗਏ ਹੋਣਗੇ। ਕਿਸਾਨ ਹੱਟ 13 13 ਜਾ ਕੇ ਸਰਚ ਕਰਿਓ, ਤੁਹਾਨੂੰ ਪਤਾ ਲੱਗੂਗਾ ਕਿ ਇਹ ਚੀਜ਼ ਅਕਸਰ ਵਿੱਚ ਹੈ ਕੀ ਸੀਗਾ। ਕਿਉਂਕਿ ਮੁੱਦਾ ਹੁਣ ਨਵਾਂ ਨਵਾਂ ਹੀ ਆਇਆ, ਮੇਰਾ ਜੀਅ ਕੀਤਾ ਤੁਹਾਡੇ ਲਈ ਮੈਂ ਸਭ ਤੋਂ ਪਹਿਲਾਂ ਵੀਡੀਓ ਬਣਾਈ ਹੈ, ਤਾਂ ਕਿ ਕਿਤੇ ਤੁਸੀਂ ਇਸ ਠੱਗੀ ਦਾ ਸ਼ਿਕਾਰ ਨਾ ਬਣ ਜਾਓ, ਠੀਕ ਹੈ। ਮੈਂ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ ਕਿ ਜੇਕਰ ਕੋਈ ਵੀ ਕੰਪਨੀ ਜਿਹੜੀ ਕਿ ਤੁਹਾਨੂੰ ਇਨਵੈਸਟਮੈਂਟ ਕਹਿੰਦੀ ਹੈ ਕਿ ਤੁਸੀਂ ਇੰਨੀ ਇਨਵੈਸਟਮੈਂਟ ਕਰੋ, ਤੁਹਾਨੂੰ ਅਸੀਂ ਦੁੱਗਣਾ ਕਰਕੇ ਦੇਵਾਂਗੇ, ਉਹ ਤੁਹਾਡੇ ਨਾਲ ਇੱਕ ਤਰ੍ਹਾਂ ਦਾ ਫਰਾਡ ਕਰਦੀ ਪਈ ਹੈ। ਉਹ ਤੁਹਾਡੇ ਪੈਸੇ ਲੈ ਕੇ ਭੱਜ ਜਾਏਗੀ। ਹੁਣ ਜਗਦੇਵ ਤਾਂ ਹੁਣ ਜੇਲ੍ਹ 'ਚ ਬੈਠਾ, ਪਰ ਜੇਲ੍ਹ 'ਚ ਬੈਠਾ ਹੀ ਬਾਪੂ ਨੂੰ ਕਹਿੰਦਾ ਕਿ ਕੋਈ ਪਤਾ ਨਹੀਂ ਹੁੰਦਾ, ਅਫਸਰਾਂ ਰਲੇ ਮਿਲੇ ਹੁੰਦੇ ਆ, ਕਦੇ ਕੱਲ੍ਹ ਨੂੰ ਇਹਨੂੰ ਬਾਹਰ ਕੱਢ ਦਿੱਤਾ ਪੈਸੇ ਲੈ ਕੇ ਇਹਨੂੰ ਕਿਤੇ ਇਹਨੂੰ। ਉਹ ਕਹਿੰਦਾ ਕਿ ਇਹਦਾ ਪਾਸਪੋਰਟ ਜ਼ਬਤ ਕਰੋ ਤਾਂ ਕਿ ਇਹ ਦੇਸ਼ ਛੱਡ ਕੇ ਭੱਜ ਨਾ ਸਕੇ, ਜਿਵੇਂ ਕਿ ਨੀਰਵ ਮੋਦੀ ਹੋਇਆ ਜਾਂ ਕਿੰਗਫਿਸ਼ਰ ਦਾ ਜਿਹੜਾ ਮਾਲਕ ਸੀਗਾ, ਜਿਵੇਂ ਉਹ ਬਾਹਰ ਹੁਣ ਟੱਪ ਕੇ ਸਭ ਲੰਡਨ ਬੈਠੇ ਨੇ, ਹੈ ਨਾ। ਮੋਸਟਲੀ ਗੱਲ ਹੁੰਦੀ ਹੈ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਤੁਸੀਂ ਆਪਣੀ ਉਮਰ ਭਰ ਦੀ ਕਮਾਈ ਲਾਉਂਦੇ ਪਏ ਹੋ, ਕਿ ਤੁਹਾਡੇ ਪੈਸੇ ਤਾਂ ਸੇਫ ਨੇ। ਕਿਤੇ ਉਹ ਵੀ ਕਿਤੇ ਪਰਲ ਕੰਪਨੀ ਵਰਗਾ ਬੰਦਾ ਨਾ ਨਿਕਲਿਆ ਕਿ ਜਿਹੜਾ ਤੁਹਾਡੇ ਨਾਲ ਠੱਗੀ ਮਾਰ ਕੇ ਬਾਅਦ 'ਚ ਤੁਹਾਡੇ ਪੈਸੇ ਲੈ ਕੇ ਚੱਲਦਾ ਬਣੇ। ਹੁਣ ਜਗਦੇਵ ਸਿੰਘ ਪੁਲਿਸ ਹਿਰਾਸਤ ਵਿੱਚ ਹੈ, ਦੇਖਦੇ ਹਾਂ ਅੱਗੇ ਇਹਦੇ ਨਾਲ ਕੀ ਕਾਰਵਾਈ ਹੁੰਦੀ ਹੈ। ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਉਹ ਪੰਜਾਬੀ ਹੁੰਦਾ ਹੋਇਆ ਹੀ ਉਹਨੇ ਪੰਜਾਬੀ ਭਾਈਚਾਰੇ ਨਾਲ ਠੱਗੀ ਕੀਤੀ ਹੈ, ਆਪਣੇ ਪੰਜਾਬੀ ਭਾਈਆਂ ਨੂੰ ਹੀ ਲੁੱਟ ਲਿਆ। ਬਹੁਤ ਹੀ ਵੱਡੀ ਉਹਨੇ ਗਲਤੀ ਕੀਤੀ ਹੈ। ਇੱਕ ਗੁਰਸਿੱਖ ਬੰਦਾ ਹੋ ਕੇ ਉਹਨੇ ਇਹ ਸਭ ਕੁਛ ਕੀਤਾ। ਉਹਦੇ ਗਾਤਰਾ ਪਾਇਆ ਹੋਇਆ ਤੁਸੀਂ ਇਹ ਵੀਡੀਓ 'ਚ ਦੇਖ ਸਕਦੇ ਹੋ, ਪਰ ਹੁਣ ਉਹਨੂੰ ਗੁਰਸਿੱਖ ਬੰਦਾ ਕਹਿਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਉਹਨੇ ਕੰਮ ਹੀ ਕੁਛ ਇਹੋ ਜਿਹਾ ਕੀਤਾ ਹੈ, ਠੀਕ ਹੈ। ਜੇਕਰ ਤੁਹਾਡੇ ਨਾਲ ਵੀ ਕੁਛ ਇਹੋ ਜਿਹਾ ਹੋਇਆ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਨੂੰ ਦੱਸੋ, ਤਾਂ ਨੇੜੇ ਦੀ ਪੁਲਿਸ ਥਾਣੇ 'ਚ ਜਾ ਕੇ ਆਪਦੀ ਰਪਟ ਦਰਜ ਕਰਵਾਓ, ਠੀਕ ਹੈ। ਹੁਣ ਵੀਡੀਓ 'ਚ ਮੈਂ ਤੁਹਾਨੂੰ ਇੱਕ ਪਹਿਲਾਂ ਦੱਸਿਆ ਸੀ ਕਿ ਬੈਂਕਾਂ 'ਚ ਜਿਹੜਾ ਤੁਹਾਡਾ ਪਿਆ 5 ਲੱਖ ਰੁਪਇਆ ਤੱਕ ਹੀ ਸੇਫ ਹੈ। ਹੁਣ 5 ਲੱਖ ਤਾਂ ਬੈਂਕ 'ਚ ਪਿਆ ਜਿਹੜਾ ਸੀਗਾ ਉਹ ਵਾਪਸ ਤਾਂ ਆ ਜਾਊਗਾ, ਪਰ ਜਿਹੜਾ ਜਗਦੇਵ ਸਿੰਘ ਵੱਲੋਂ, ਇਹਨਾਂ ਲੋਕਾਂ ਵੱਲੋਂ ਜਿਹੜਾ ਤੁਹਾਡੇ ਨਾਲ ਠੱਗੀ ਕਰਕੇ 40 ਲੱਖ ਰੁਪਇਆ ਲੁੱਟਿਆ ਗਿਆ, ਹੁਣ ਵਾਪਸ ਆਉਣ ਦਾ ਨਾਮ ਕੋਈ ਨਹੀਂ।
ਠੀਕ ਹੈ। ਹਜੇ ਫਿਰ ਵੀ ਬੈਂਕ 'ਚ ਪਏ ਤੁਹਾਡੇ ਪੈਸੇ ਸੇਫ ਹੁੰਦੇ ਆ, ਪਰ ਇੱਥੇ ਪੈਸੇ ਤੁਹਾਡੇ ਵਾਪਸ ਨਹੀਂ ਆਉਣ ਵਾਲੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਕਿ ਲੋਕ ਵੀ ਇਸ ਠੱਗੀ ਦਾ ਜਿਹੜਾ ਸ਼ਿਕਾਰ ਹੋਇਆ ਜਾਂ ਇਸ ਸ਼ਿਕਾਰ ਹੋਣ ਵਾਲੇ ਸੀਗੇ, ਜਿਨ੍ਹਾਂ ਨਾਲ ਐਗਰੀਮੈਂਟ ਹੋਇਆ ਸੀਗਾ ਜਗਦੇਵ ਸਿੰਘ ਵੱਲੋਂ ਕਿ ਕਿਸਾਨ 13-13 ਹੱਟ ਜਿਹੜਾ ਬਾਬੇ ਗੁਰੂ ਨਾਨਕ ਦੇਵ ਜੀ ਦੇ ਨਾਮ 'ਤੇ ਚਲਾਉਂਦਾ ਸੀਗਾ, ਕਿ ਉਹਨਾਂ ਨੇ ਵੀ ਇਹਨਾਂ ਨਾਲ ਐਗਰੀਮੈਂਟ ਕੀਤਾ ਸੀਗਾ ਤਾਂ ਕਿ ਉਹਨਾਂ ਦੇ ਪੈਸੇ ਨਾਲ ਜਿਹੜੇ ਲਾਏ ਸੀ ਘੱਟੋ ਘੱਟ ਉਹ ਵੀ ਰਿਕਵਰ ਹੋ ਸਕਣ, ਮਾੜੇ ਮੋਟੇ ਤਾਂ ਉਹਨੇ ਹੱਥ ਪੈਰ ਕੁਛ ਪੱਲੇ ਕੁਛ ਆਵੇ। ਆਪਾਂ ਪੰਜਾਬੀ 'ਚ ਕਹਾਵਤ ਹੈ ਕਿ ਜਾਂਦੀ ਵਾਰ ਦੀ ਪੂਛ ਹੀ ਹੱਥ 'ਚ ਆ ਗਈ ਤਾਂ ਤਾਂ ਵੀ ਕਾਫੀ ਹੈ, ਹੈ ਨਾ। ਮੇਰੀ ਗੱਲ ਨੂੰ ਹਾਸੀ 'ਚ ਨਾ ਲਿਓ, ਪਰ ਇਹ ਸੀਰੀਅਸ ਮੁੱਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਸਕੇ ਕਿ ਉਹਨਾਂ ਨਾਲ ਕਿਤੇ ਇਹ ਗੱਲ ਸਕੈਮ ਹੋ ਜਾਏ, ਤਾਂ ਕਿ ਤੁਸੀਂ ਇਹ ਸਕੈਮ ਹੋਣ ਤੋਂ ਤੁਸੀਂ ਬਚ ਸਕੋ। ਇਹੋ ਜਿਹੇ ਜਿਹੜੇ ਕਿ ਪੰਜਾਬ ਬਾਬੇ ਜੀ ਦਾ ਆਪਾਂ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਆਪਣੀ ਦੁਕਾਨ ਚਲਾਉਂਦੇ ਨੇ, ਇਹਨਾਂ ਨੂੰ ਅੱਗੋਂ ਮੁੜ ਕੇ ਇਹ ਕੰਮ ਕਰਨ ਤੋਂ 100 ਵਾਰੀ ਕਤਰਾਉਣ। ਮੈਨੂੰ ਨਹੀਂ ਪਤਾ ਸੀਗਾ ਕਿ ਇਹੋ ਜਿਹਾ ਕੁਛ ਇਹ ਨਿਕਲੂਗਾ। ਪਹਿਲਾਂ ਤਾਂ ਬਹੁਤ ਚੰਗਾ ਸੀਗਾ, ਗੁਰਸਿੱਖ ਬੰਦਾ ਸੀ, ਆਪਾਂ ਪਿੱਛੇ ਲੱਗ ਗਏ, ਪਰ ਅਸਲ ਵਿੱਚ ਗੱਲ ਕੀ ਹੁੰਦੀ ਹੈ ਹੁਣ ਪਤਾ ਲੱਗਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।